ਆਓ ਨੈਗੇਟਿਵ।
ਜਿਹੜੇ ਜਿਹੜੇ ਤੂੰ ਹਾਰ ਪਾ ਕੇ ਸਰਪੰਚ ਬਣਾਏ ਨਾ, ਇਹਨਾਂ ਸਰਪੰਚਾਂ ਕੋਲੋਂ ਇੱਕ ਇੱਕ ਰੁਪਈਏ ਦਾ ਹਿਸਾਬ ਲਊਂ। ਪਹਿਲੋਂ ਤੇਰੇ ਪੈਸੇ ਦਾ ਹਿਸਾਬ ਲਵਾਂਗੇ, ਪੈਸੇ ਵੀ ਦੇਵਾਂਗੇ, ਕੰਮ ਵੀ ਕਰਾਂਗੇ, ਇੱਕ ਇੱਕ ਰੁਪਈਏ ਦਾ ਸਾਰੀ ਸੰਗਤ ਨੂੰ ਹਿਸਾਬ ਵੀ ਦੇਵਾਂਗੇ। ਤੂੰ ਧਰਮ ਦੀ ਰਾਜਨੀਤੀ ਕੀਤੀ ਆ, ਸਾਡੇ ਸਤਿਕਾਰਯੋਗ ਨੇ ਕ੍ਰਿਸਚਨ ਭਾਈਚਾਰੇ ਦੇ ਵੀਰ।
ਜਿੰਦਾਬਾਦ! ਬਲਬੀਰ ਸਿੰਘ ਪੰਨੂ ਜਿੰਦਾਬਾਦ! ਬਲਬੀਰ ਸਿੰਘ ਪੰਨੂ ਜਿੰਦਾਬਾਦ! ਜਿੰਦਾਬਾਦ! ਬਲਬੀਰ ਸਿੰਘ ਪੰਨੂ।
ਆਮ ਆਦਮੀ ਪਾਰਟੀ, ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ, ਆਮ ਲੋਕਾਂ ਦਾ ਏਕਤਾ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਜਿੰਦਾਬਾਦ!
ਜਿੰਦਾਬਾਦ! ਜਿੰਦਾਬਾਦ!
ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ! ਸਾਡਾ ਗੁਰਦਾਸਪੁਰੀਆਂ ਦਾ ਏਕਾ। ਹਾਲੇਲੂਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਧਾਨ ਸਭਾ ਹਲਕਾ Fathegarh churian ਦੇ ਵੱਖ-ਵੱਖ ਪਿੰਡਾਂ ਵਿੱਚ chairman punsap punjab ਅਤੇ ਹਲਕਾ ਇੰਚਾਰਜ Fathegarh churian ਸਰਦਾਰ ਬਲਬੀਰ ਸਿੰਘ ਪੰਨੂ ਨੇ ਆਪ ਪਾਰਟੀ ਦੇ ਗੁਰਦਾਸਪੁਰ ਤੋਂ ਲੋਕ ਸਭਾ ਸੀਟ ਦੇ ਉਮੀਦਵਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਹੱਕ ਵਿੱਚ 8 ਤੋਂ 10 ਪਿੰਡਾਂ ਵਿੱਚ ਕੀਤੀਆਂ ਚੋਣ ਮੀਟਿੰਗਾਂ। ਪਿੰਡਾਂ ਦੀਆਂ ਮੀਟਿੰਗਾਂ ਲੋਕਾਂ ਦਾ ਠਾਠਾਂ ਮਾਰਦਾ ਇਕੱਠ ਵੇਖਿਆ ਗਿਆ, ਜਿੱਥੇ ਲੋਕਾਂ ਨੇ ਬਲਬੀਰ ਸਿੰਘ ਪੰਨੂ ਨੂੰ ਪਿੰਡਾਂ ਵਿੱਚੋਂ ਬੂਥ ਜਿਤਾਉਣ ਦਾ ਭਰੋਸਾ ਦਿੱਤਾ ਅਤੇ ਬਲਬੀਰ ਸਿੰਘ ਪੰਨੂ ਉੱਪਰ ਫੁੱਲਾਂ ਦੀ ਵਰਖਾ ਵੀ ਕੀਤੀ। ਪਿੰਡ ਦਾਬਾਵਾਲ ਕਲਾਂ ਤੋਂ 28 ਸਾਲ ਤੋਂ ਅਕਾਲੀ ਦਲ ਨਾਲ ਜੁੜਿਆ ਸਾਬਕਾ ਸਰਪੰਚ ਅਤੇ ਮੌਜੂਦਾ ਨੰਬਰਦਾਰ ਰਜਿੰਦਰ ਸਿੰਘ ਮੰਡ ਆਪਣੇ ਸਾਥੀਆਂ ਨਾਲ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ।
ਪਿੰਡ ਦਾਬਾਵਾਲ ਦਾ ਯੂਥ ਵੀ ਪੰਨੂ ਦੇ ਹੱਕ ਵਿੱਚ ਨਿਤਰਿਆ। ਕਾਂਗਰਸ ਪਾਰਟੀ ਤੇ ਨਿਸ਼ਾਨਾ ਸਾਧਦੇ ਹੋਏ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਕਾਂਗਰਸ ਪਾਰਟੀ ਸਿੱਖ ਵਿਰੋਧੀ ਪਾਰਟੀ ਹੈ। ਇੱਥੇ ਹੀ ਬੋਲਦੇ ਹੋਏ ਚੇਅਰਮੈਨ ਪੰਨੂ ਨੇ ਕਾਂਗਰਸ ਦੇ ਐਮਐਲਏ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੂੰ ਲਲਕਾਰਦੇ ਹੋਏ ਕਿਹਾ ਕਿ ਕਾਂਗਰਸ ਵੇਲੇ ਆਏ ਇੱਕ ਇੱਕ ਰੁਪਏ ਦਾ ਹਿਸਾਬ ਲਿਆ ਜਾਵੇਗਾ ਅਤੇ ਹਲਕਾ Fathegarh churian ਦੇ 130 ਸਰਪੰਚਾਂ ਦੀਆਂ ਫਾਈਲਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਟੇਬਲ ਉੱਤੇ ਪਈਆਂ ਹਨ। 4 ਜੂਨ ਤੋਂ ਬਾਅਦ ਕਾਨੂੰਨੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ।
ਕਰਕੇ ਬਣਿਆ ਹੈ। ਸਰਦਾਰ ਬਲਬੀਰ ਸਿੰਘ ਪੰਨੂ ਇਸ ਸਟੇਜ ਤੇ ਆਏ ਨੇ, ਜਿਹਦੇ ਬੜਾ ਨੇੜੇ ਤੋਂ ਨੇੜੇ ਲੋਕਾਂ ਦਾ ਪਿਆਰ ਰਿਹਾ ਸੀ, ਕਿਸੇ ਨੂੰ ਸਟੇਜ ਤੇ ਨਹੀਂ ਚੜਾਇਆ।
ਇਹਨਾਂ ਦੀ ਪਿਆਰ ਦੀ ਖਾਤਰ ਇਹਨਾਂ ਨੂੰ ਮੈਂ ਬੁਲਾਇਆ ਹੈ। ਉਹਨਾਂ ਦੇ ਪਿਆਰ ਦੇ ਬੱਝੇ ਹੋਏ ਇਹ, ਇਹਨਾਂ ਦੇ ਪਿਆਰ ਦੇ ਬੱਝੇ ਹੋਏ, ਜਿਹੜਾ ਇਹਨਾਂ ਨੂੰ ਅਸੀਂ ਚਰਚ 'ਚ ਬੁਲਾਇਆ ਹੈ।
ਸਾਡਾ ਕੰਮ ਬਿਲਕੁਲ ਨਿਰਪੱਖ ਹੋ ਕੇ ਹੋਊਗਾ। ਪਿੰਡਾਂ ਦੇ ਵਿੱਚ ਬੜੇ ਕੰਮ ਹੋਣ ਵਾਲੇ ਨੇ। ਮੈਂ ਕੰਮ ਕਰਾਏ ਨੇ, ਛੱਤਾਂ ਦੇ ਕੰਮ, ਬਾਥਰੂਮਾਂ ਦੇ ਕੰਮ, ਸੀਵਰੇਜ ਦੇ ਕੰਮ, ਸੋਲਰ ਲਾਈਟਾਂ ਦੇ ਕੰਮ।
ਹੁਣ ਆਪਾਂ ਨੂੰ ਮੌਕਾ ਮਿਲਿਆ ਜੇ ਐਮਪੀ ਦਾ, ਅਸੀਂ ਐਮਪੀ ਆਪਣੇ ਹਲਕੇ ਦਾ ਬਣਾਈਏ। ਸਾਡੇ ਹਲਕੇ ਦਾ ਕਿ ਸਾਡਾ ਆਪਣਾ ਭਰਾ, ਸਾਡੇ ਤੋਂ 7 ਕਿਲੋਮੀਟਰ ਉਹਦਾ ਪਿੰਡ ਆ, ਸ਼ਹਿਰ ਬਟਾਲਾ, ਕਿੱਡੀ ਦੂਰ ਰੋਜ਼ ਹੀ ਆਪਾਂ ਜਾਂਦੇ, ਕਈ ਵਾਰੀ ਦੋ ਦੋ ਤਿੰਨ ਤਿੰਨ ਵਾਰੀ ਵੀ ਆਪਾਂ ਨੂੰ ਬਟਾਲੇ ਜਾਣਾ ਪੈਂਦਾ। ਆਪਾਂ ਜਦੋਂ ਮਰਜ਼ੀ ਉਹਨਾਂ ਦੇ ਦਫ਼ਤਰ ਜਾ ਸਕਦੇ ਹਾਂ। ਤੇ ਸਭ ਤੋਂ ਵੱਡੀ ਮੇਰੀ ਜਿਹੜੀ ਹੱਥ ਜੋੜ ਕੇ ਬੇਨਤੀ ਜੇ ਕਿ ਪੰਨੂ ਸਾਹਿਬ ਵੀ ਬੈਠੇ, ਇਹਨਾਂ ਨੇ ਕਿਹਾ ਵੀ ਮੈਨੂੰ ਖੋਖਰ ਫੌਜੀਆਂ ਦਾ ਬੂਥ ਜਿੱਤਿਆ ਚਾਹੀਦਾ ਵਾ, ਜੋ ਤੁਸੀਂ ਕਹੋਗੇ ਖੋਖਰ ਫੌਜੀਆਂ 'ਚ ਮੈਂ ਕਰ ਦਾਂਗਾ। ਸਾਹਮਣੇ ਉਹਨਾਂ ਦੇ ਕਹਿਣ ਲਿਆ ਜੇ, ਮੈਂ ਚੋਰੀ ਨਹੀਂ ਕਹਿਣ ਲਿਆ।
ਮੇਰਾ ਨਾਮ ਗੁਰਜਿੰਦਰ ਸਿੰਘ ਹੈ ਜੀ, ਪਿੰਡ ਮਮਰਾਏ। ਇਹ ਕਹਿਣਾ ਵੀ ਅਸੀਂ ਜੀ, ਇਹਨਾਂ ਨੇ ਪਹਿਲਾਂ ਵੀ ਸਾਡੇ ਪਿੰਡੋਂ ਇੱਥੋਂ ਇਹ ਜਿੱਤ ਕੇ ਗਏ ਨੇ ਤੇ ਇਹਨਾਂ ਨੇ ਬੜੇ ਵਧੀਆ ਕੰਮ ਕੀਤੇ ਨੇ। ਸਾਡੇ ਨਾ ਪਹਿਲਾਂ ਸਭ ਤੋਂ ਵੱਡੀ ਹੀ ਪ੍ਰੋਬਲਮ ਸਾਡੇ ਪਿੰਡ ਦੀ ਇਹ ਸੜਕ ਦਾ, ਤੇ ਇਹਨਾਂ ਨੇ ਇਹ ਸੜਕ ਦਾ ਕੰਮ ਜਿਹੜਾ ਸਟਾਰਟ ਹੋ ਗਿਆ, ਸੜਕ ਬਣ ਹੀ ਚੱਲੀ ਹੈ, ਲਾ ਲਓ ਵੀ 15-20 ਦਿਨਾਂ ਦੇ ਵਿੱਚ ਬਣ ਜੇਗੀ। ਤੇ ਸਾਡਾ ਪਿੰਡ ਸਾਰਾ ਆਮ ਪਾਰਟੀ ਦੇ ਨਾਲ ਹੀ ਹੈ, ਤੁਸੀਂ ਵੇਖਿਆ ਹਜੂਮ ਜਿੰਨਾ ਵੀ ਹੈ, ਜਿੰਨੀ ਸੰਗਤ ਆਈ ਹੈ ਇਹਨਾਂ ਦੇ ਨਾਲ ਹੀ ਨੇ, ਤੇ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਤੇ ਅੱਗੋਂ ਵੀ ਅਸੀਂ ਜਿਸ ਤਰ੍ਹਾਂ ਜਿਹੜੀ ਹੁਣ ਅਗਾਂਹ ਇਲੈਕਸ਼ਨ ਆਉਣ ਡਈ ਆ, ਅਸੀਂ ਇਹਨਾਂ ਦੇ ਨਾਲ ਆ ਸਾਰੇ ਤੇ ਜਿਤਾ ਕੇ ਬੂਥ ਇੱਥੋਂ ਫਿਰ ਭੇਜਾਂਗੇ ਇਹਨਾਂ ਨੂੰ। ਤੇ ਬਹੁਤ ਵਧੀਆ ਕੰਮ ਕਰਨ ਦੇ ਨੇ ਤੇ ਬਹੁਤ ਵਧੀਆ ਅਸੀਂ ਇਹਨਾਂ ਦੇ ਨਾਲ ਸਾਰੇ ਜੁੜੇ ਹਾਂ, ਜੁੜੇ ਰਹਾਂਗੇ।
ਬਹੁਤ ਬਹੁਤ ਧੰਨਵਾਦ। ਪਿੰਡ ਬਾਬਾਵਾਲ ਸਾਡਾ ਵੀਰ ਸਾਬਕਾ ਸਰਪੰਚ ਅਕਾਲੀ ਦਲ ਪਾਰਟੀ ਰਜਿੰਦਰ ਸਿੰਘ ਮੰਡ ਜੀ, ਸਾਰੀ ਟੀਮ ਸਮੇਤ, ਆਪਣੀ ਜਿੰਨੀ ਵੀ ਅਕਾਲੀ ਦਲ ਦੀ ਟੀਮ ਹੈ ਦਾਬਾਵਾਲ ਕਲਾਂ ਦੇ ਵਿੱਚ, ਟੀਮ ਸਮੇਤ ਸਾਡੀ ਆਮ ਆਦਮੀ ਪਾਰਟੀ ਦੇ ਵੀਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਇਹਨਾਂ ਸਾਰੇ ਭਰਾਵਾਂ ਨੂੰ ਇਹ ਦਾਬਾਵਾਲ ਦੀ ਸੰਗਤ ਸ਼ਾਮਲ ਹੋਈ ਹੈ, ਜੀ ਆਇਆਂ ਕਹਿੰਦਾ ਆਮ ਆਦਮੀ ਪਾਰਟੀ ਦੇ ਵਿੱਚ, ਔਰ ਭਰੋਸਾ ਦਿਵਾਉਂਦਾ ਵੀ ਜੋ ਜੋ ਕੰਮ ਇਹ ਲੈ ਕੇ ਆਉਣਗੇ, ਸਤਿਕਾਰਯੋਗ ਭਰਾ ਨੇ, ਬਹੁਤ ਸਤਿਕਾਰਯੋਗ ਪਿੰਡ ਹੈ, ਸਤਿਕਾਰਯੋਗ ਭਰਾ ਨੇ, ਜੋ ਜੋ ਕੰਮ ਇਹ ਲੈ ਕੇ ਆਉਣਗੇ ਉਹਨਾਂ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਔਰ ਤਕਰੀਬਨ ਅੱਜ ਅੱਜ 10 ਪਿੰਡਾਂ ਦੇ ਵਿੱਚ ਸਾਡਾ ਵੀਰ ਸ਼ੈਰੀ ਕਲਸੀ ਜੀ ਦੇ ਹੱਕ ਦੇ ਵਿੱਚ ਮੀਟਿੰਗਾਂ ਕੀਤੀਆਂ ਗਈਆਂ। ਉਹ ਮੀਟਿੰਗਾਂ ਰੱਖੀਆਂ ਤੇ ਛੋਟੀਆਂ ਸੀ, ਲੇਕਿਨ ਬਹੁਤ ਵੱਡਾ ਰੈਲੀ ਦਾ ਰੂਪ ਧਾਰਨ ਕੀਤਾ ਮੀਟਿੰਗਾਂ ਨੇ। ਸੰਗਤਾਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਔਰ ਮੈਂ ਪਾਰਟੀ ਨੂੰ ਵੀ ਔਰ ਸ਼ੈਰੀ ਕਲਸੀ ਜੀ ਨੂੰ ਆਪਣੇ ਨੂੰ ਭਰੋਸਾ ਦਿਵਾਉਂਦਾ ਵਾਂ, ਫਤਿਹਗੜ੍ਹ ਚੂੜੀਆਂ ਦੇ ਵਿੱਚੋਂ ਅਸੀਂ ਬਹੁਤ ਵੱਡੀ ਲੀਡ ਦੇ ਨਾਲ ਸ਼ੈਰੀ ਕਲਸੀ ਨੂੰ ਜਿਤਾ ਕੇ ਭੇਜਾਂਗੇ। ਔਰ ਸ਼ੈਰੀ ਕਲਸੀ ਸਾਡਾ ਭਰਾ ਹੈ। ਸ਼ੈਰੀ ਕਲਸੀ ਵਾਸਤੇ ਸਾਨੂੰ ਜ਼ਿਲ੍ਹੇ ਦੇ ਵਿੱਚ ਹੋਰ ਵੀ ਫਤਿਹਗੜ੍ਹ ਚੂੜੀਆਂ ਦੀ ਟੀਮ ਨੂੰ ਸੱਜੇ ਖੱਬੇ ਵੀ ਜਾ ਕੇ ਕੰਮ ਕਰਨ ਦੀ ਲੋੜ ਪਊਗੀ। ਫਤਿਹਗੜ੍ਹ ਚੂੜੀਆਂ ਦੀ ਟੀਮ ਪਠਾਨਕੋਟ ਤੱਕ, ਲਾਸਟ ਧਾਰ ਤੱਕ ਜਾਣ ਨੂੰ ਤਿਆਰ ਬਰ ਤਿਆਰ ਬੈਠੀ ਹੈ। 130 ਫਾਈਲਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਸਰਪੰਚਾਂ ਦੀਆਂ, ਜੋ ਪੰਚਾਇਤਾਂ ਦਾ ਘਾਣ ਕੀਤਾ ਜਿਹੜੇ ਸਰਪੰਚਾਂ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਟੇਬਲ ਤੇ ਪਈਆਂ ਨੇ। ਮੈਂ ਤ੍ਰਿਪਤ ਰਜਿੰਦਰ ਸਿੰਘ ਬਾਜਵੇ ਨੂੰ ਇਹ ਸਵਾਲ ਪੁੱਛਣਾ ਹੈ, ਪੁੱਛਾਂਗੇ ਜਦੋਂ ਆਹਮਣੇ ਸਾਹਮਣੇ ਬਹਿ ਕੇ ਵੀ ਪੁੱਛਾਂਗੇ ਵੀ ਜਿਹੜੇ ਤੂੰ ਹਾਲ ਪਾ ਕੇ ਸਰਪੰਚ ਬਣਾਏ ਸੀ, ਉਹਨਾਂ ਨੇ ਪੰਚਾਇਤਾਂ ਦੇ ਵਿੱਚ ਐਡਾ ਵੱਡਾ ਘਾਣ ਕੀਤਾ, ਉਹਦਾ ਜ਼ਿੰਮੇਵਾਰ ਕੌਣ ਹੈ? ਆਹ 4 ਤਰੀਕ ਤੋਂ ਬਾਅਦ ਕੱਲੇ ਕੱਲੇ ਸਰਪੰਚ ਕੋਲ ਹਿਸਾਬ ਵੀ ਲਿਆ ਜਾਊਗਾ। ਕੱਲੇ ਕੱਲੇ ਸਰਪੰਚ ਨੂੰ ਜਿਹੜੀ ਬਣਦੀ ਸਜ਼ਾ ਹੋਊਗੀ, ਜੋ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਜੋ ਪੰਚਾਇਤਾਂ 'ਚ ਇਹਨਾਂ ਨੇ ਘਾਣ ਕੀਤਾ ਹੈ, ਉਹਨਾਂ ਨੂੰ ਕੱਲੇ ਕੱਲੇ ਸਰਪੰਚ ਨੂੰ ਉਸ ਨੂੰ ਸਜ਼ਾ ਦਵਾਈ ਜਾਊਗੀ ਔਰ ਪੰਚਾਇਤਾਂ ਦੇ ਪੈਸੇ ਦੀ ਪੂਰਤੀ ਕਰਾਈ ਜਾਊਗੀ।
ਮੈਂ ਰਜਿੰਦਰ ਸਿੰਘ ਮੰਡ, ਸਾਬਕਾ ਸਰਪੰਚ, ਨੰਬਰਦਾਰ ਪਿੰਡ ਦੇ ਮੌਜੂਦਾ।
ਪਿੰਡ?
ਦਾਬਾਵਾਲ ਕਲਾਂ।
ਅੱਜ ਤੁਸੀਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਜੇ, ਕੀ ਵੇਖਿਆ ਤੁਸੀਂ ਆਮ ਆਦਮੀ ਪਾਰਟੀ, ਤੁਹਾਨੂੰ ਕੀ ਚੰਗਾ ਲੱਗਾ ਕਿ ਤੁਸੀਂ ਆਮ ਆਦਮੀ ਪਾਰਟੀ ਸ਼ਾਮਲ ਹੋਏ?
ਵੇਖੋ ਜੀ, ਮੈਂ ਸ਼੍ਰੋਮਣੀ ਅਕਾਲੀ ਦਲ 'ਚ 28 ਸਾਲ ਕੰਮ ਕੀਤਾ। ਬਲਬੀਰ ਸਿੰਘ ਪੰਨੂ ਨਾਲ ਮਿਲ ਕੇ ਥੋੜਾ ਜਿਹਾ ਪਾਰਟੀ ਦੀਆਂ ਪ੍ਰਾਪਤੀਆਂ ਦਾ, ਇਮਾਨਦਾਰੀ ਦਾ ਪਤਾ ਲੱਗਾ ਵੀ ਪੰਨੂ ਸਾਹਿਬ ਜਿਹੜੇ ਇਮਾਨਦਾਰੀ ਨਾਲ ਕੰਮ ਕਰਦੇ ਆ, ਤੇ ਇਹਨਾਂ ਦੀ ਇਮਾਨਦਾਰੀ, ਇਹਨਾਂ ਦੇ ਕੰਮਾਂ ਨੂੰ ਵੇਖਦੇ ਹੋਏ ਮੈਂ ਆਪਣੀ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ 'ਚ ਸ਼ਾਮਲ ਹੋਇਆ।
ਵੇਖਿਆ ਜਾਵੇ ਕਿ ਅੱਜ ਪਾਰਟੀ 'ਚ ਕਾਫੀ ਪਰਿਵਾਰ ਇੱਥੋਂ ਸ਼ਾਮਲ ਹੋਏ ਨੇ ਤੇ ਇੱਕ ਬਹੁਤ ਵੱਡਾ ਇਕੱਠ ਵੀ ਵੇਖਣ ਨੂੰ ਮਿਲਿਆ ਵਾ, ਤੇ ਕੀ ਵਿਸ਼ਵਾਸ ਦਿਵਾਉਂਦੇ ਜੇ ਕਿ ਇੱਥੋਂ ਆਮ ਆਦਮੀ ਪਾਰਟੀ ਦਾ ਬੂਥ ਜਿੱਤੇਗਾ?
ਬਿਲਕੁਲ ਜੀ, ਦੋਨੇ ਬੂਥ ਆਮ ਆਦਮੀ ਦੇ ਜਿੱਤੇ ਜਾਣਗੇ ਔਰ ਵੱਡੀ ਲੀਡ ਦੇ ਨਾਲ ਜਿੱਤ ਕੇ ਪੰਨੂ ਸਾਹਿਬ ਨੂੰ ਦਿੱਤੇ ਜਾਣਗੇ।